ਬੀਤੀ ਦੇਰ ਸ਼ਾਮ ਅਬੋਹਰ ਦੇ ਮਲੋਟ ਚੌਂਕ ਤੇ ਆਮ ਆਦਮੀ ਪਾਰਟੀ ਦੇ ਆਗੂ ਪੰਕਜ ਨਰੂਲਾ ਤੇ ਕੁਝ ਹੋਰ ਲੋਕਾਂ ਵਿਚਾਲੇ ਜ਼ਬਰਦਸਤ ਲੜਾਈ ਹੋ ਗਈ, ਜਿਸ 'ਚ ਪੰਕਜ ਨਰੂਲਾ ਤੇ ਇੱਕ ਔਰਤ ਸਮੇਤ ਚਾਰ ਲੋਕ ਜ਼ਖਮੀ ਹੋ ਗਏ। ਉਹਨਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ। ਡਾਕਟਰਾਂ ਨੇ ਪੰਕਜ ਨਰੂਲਾ ਨੂੰ ਮੁੱਢਲੀ ਸਹਾਇਤਾ ਤੋਂ ਬਾਅਦ ਫਰੀਦਕੋਟ ਰੈਫਰ ਕਰ ਦਿੱਤਾ ਹੈ। ਦੱਸ ਦਈਏ ਕਿ ਇਸ ਲੜਾਈ ਦਾ ਕਾਰਨ ਜ਼ਮੀਨ ਦਾ ਕਬਜ਼ਾ ਦੱਸਿਆ ਜਾ ਰਿਹਾ ਹੈ। ਪੰਕਜ ਨਰੂਲਾ ਨੇ ਦੱਸਿਆ ਕਿ ਗੁਰਵਿੰਦਰ ਕੌਰ ਦਾ ਕੁਝ ਪਰਿਵਾਰਕ ਝਗੜਾ ਚੱਲ ਰਿਹਾ ਹੈ, ਜਿਸ ਕਾਰਨ ਉਹਨਾਂ ਦੀ ਰੰਜਿਸ਼ ਚੱਲ ਰਹੀ ਹੈ ਤੇ ਬੀਤੇ ਦਿਨ ਜਦੋਂ ਉਹ ਘਰ ਤੋਂ ਬਾਜ਼ਾਰ ਨੂੰ ਆ ਰਿਹਾ ਸੀ ਤਾਂ ਮਲੋਟ ਚੌਂਕ ਸਥਿਤ ਦੋਦਾ ਸਵੀਟ ਹਾਊਸ ਦੇ ਸਾਹਮਣੇ ਦੂਜੀ ਧਿਰ ਨੇ ਉਸ ਨੂੰ ਘੇਰ ਲਿਆ ਤੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਉਹਦੇ ਦੂਜੇ ਪਾਸੇ ਦੂਜੀ ਧਿਰ ਦਾ ਕਹਿਣਾ ਹੈ ਕਿ ਪੰਕਜ ਨਰੂਲਾ ਨੇ ਉਹਨਾਂ ਦੀ ਲੜਕੀ ਨੂੰ ਗੁੰਮਰਾਹ ਕਰਕੇ ਘਰ ਤੇ ਕਬਜ਼ਾ ਕਰ ਲਿਆ ਤੇ ਪਿਛਲੇ 2 ਸਾਲਾਂ ਤੋਂ ਸਰਕਾਰ ਤੱਕ ਆਪਣੀ ਪਹੁੰਚ ਦਾ ਡਰਾਵਾ ਦੇ ਕੇ ਉਹਨਾਂ ਦੇ ਪਰਿਵਾਰ ਨੂੰ ਬਰਬਾਦ ਕਰਨ ਤੇ ਤੁਲਿਆ ਹੋਇਆ ਹੈ। ਇਸ ਮਾਮਲੇ 'ਚ ਦੂਜੀ ਧਿਰ ਨੇ ਪੰਕਜ ਤੇ ਸਿੱਖ ਮਰਿਆਦਾ ਦੀ ਉਲੰਘਣਾ ਕਰਨ ਦਾ ਵੀ ਦੋਸ਼ ਲਗਾਇਆ। ਉਹਨਾਂ ਦਾ ਕਹਿਣਾ ਹੈ ਕਿ ਪੰਕਜ ਨਰੂਲਾ ਨੇ ਦੋਵੇਂ ਪਿਓ ਪੁੱਤ ਦੀ ਪੱਗ ਲਾਹ ਦਿੱਤੀ ਹੈ ਤੇ ਦਾੜ੍ਹੀ ਦੇ ਵਾਲ ਵੀ ਪੁੱਟੇ ਨੇ।
ਇਹਨਾਂ ਨੇ ਆਪਦੀ ਕੁੜੀ ਦੀ ਕੋਠੀ ਤੇ ਕਬਜ਼ਾ ਕੀਤਾ ਹੋਇਆ। ਉਹ ਸਾਡੇ ਆਮ ਆਦਮੀ ਪਾਰਟੀ ਦੀ ਉੱਥੋਂ ਸਰਸੇ ਤੋਂ ਜ਼ਿਲ੍ਹਾ ਪ੍ਰਧਾਨ ਹੈ। ਡੀਐਸਪੀ ਸਾਹਿਬ ਦੀ ਨਿਗਾਹ 'ਚ ਵੀ ਮੈਟਰ ਹੈ। ਉਹਨਾਂ ਨੇ ਬੁਲਾ ਕੇ ਮੈਟਰ ਸੋਲਵ ਕਰਕੇ ਇਹਨਾਂ ਦੋਨਾਂ ਨੂੰ ਟਾਈਮ ਦਿੱਤਾ ਸੀ। ਇਹਨਾਂ ਨੇ ਤਿੰਨ ਚਾਰ ਪੰਚਾਇਤਾਂ ਕਰ ਚੁੱਕੇ ਆ ਅੱਗੇ ਵੀ ਅਸੀਂ ਕੋਠੀ ਖਾਲੀ ਕਰ ਦਿਆਂਗੇ। ਇਹ ਮੇਰੇ ਨਾਲ ਖਾਲ ਰੱਖਦੇ ਨੇ ਵੀ ਤੁਸੀਂ ਮੇਰੀ ਕੁੜੀ ਦੀ ਹੈਲਪ ਨਾ ਕਰ। ਸਵੇਰੇ ਇਹਨਾਂ ਦੀ ਲੜਕੀ ਵੀ ਆ ਜੂਗੀ, ਉਹਨਾਂ ਨੂੰ ਮੈਂ ਫੋਨ ਕਰਤਾ, ਤੁਹਾਨੂੰ ਸਾਰੀ ਸੱਚਾਈ ਉਹ ਦੱਸ ਦੇਣਗੇ। ਸਾਰੀ ਕਲੋਨੀ ਵਾਲੇ ਗਵਾਹ ਨੇ। 28 ਮਈ ਨੂੰ ਇਹਨਾਂ ਨੇ ਪਹਿਲੇ ਇੱਕ ਵਾਰੀ ਮੇਰੇ ਤੇ ਹਮਲਾ ਕੀਤਾ। ਸਭਾ ਚੱਲਦੀ ਸੀ ਉੱਥੇ। ਉੱਥੇ ਕਲੋਨੀ ਵਾਲਿਆਂ ਨੇ ਤੇ ਪਾਰਟੀ ਦੇ ਬੰਦਿਆਂ ਨੇ ਇਹਨੂੰ ਉੱਥੇ ਫੜਿਆ। 2.5 ਮਹੀਨੇ ਤੋਂ ਮੈਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰ ਰਿਹਾ ਵੀ ਇਹ ਮੇਰੀ ਰੇਕੀ ਕਰਦੇ ਨੇ, ਮੇਰੇ ਘਰ ਦੇ ਵੀ ਗੇੜੇ ਮਾਰਦੇ ਨੇ, ਮੇਰੀ ਦੁਕਾਨ ਤੇ ਵੀ ਗੇੜੇ ਮਾਰਦੇ ਨੇ। ਮੈਨੂੰ ਇਹਨਾਂ ਤੋਂ ਖਤਰਾ ਹੈ।
ਮੈਂ ਉਦੋਂ ਮੌਕੇ ਤੇ ਪਹੁੰਚਿਆ ਜਦੋਂ ਤੇ ਉਹਨਾਂ ਨੇ ਘੇਰ ਕੇ ਹਮਲਾ ਕੀਤਾ। ਹੁਣ ਕਹੀ ਜਾਂਦੇ ਸਾਡੀਆਂ ਪੱਗਾਂ ਲਾਹਤੀਆਂ, ਹੁਣ ਬੇਅਦਬੀ ਵਿਖਾਈ ਜਾਂਦੇ ਪੱਗਾਂ ਦੀਆਂ। ਇਨ ਦੋ ਜਨਾਨੀਆਂ ਨੇ, ਦੋ ਬੰਦਿਆਂ ਨੇ ਇਹਨੂੰ ਘੇਰਿਆ, ਘੇਰ ਕੇ ਇਹਨੂੰ ਕੁੱਟਿਆ।
ਇਹ ਇਕੱਲੇ ਸੀ?
ਡੋਡਾ ਸਵੀਟ, ਕੱਲਾ ਕੱਲਾ ਸੀ ਇਹ।
ਉਹ ਕਹਿ ਰਹੇ ਚਾਰ ਬੰਦੇ ਸੀ।
ਨਹੀਂ, ਕਿਹੜੇ ਚਾਰ ਬੰਦੇ? ਕੋਈ ਚਾਰ ਬੰਦੇ ਨਹੀਂ ਹੈਗੇ ਸੀ।
ਠੀਕ ਹੈ।
ਕੱਲਾ ਸੀ ਇਹ।
ਤੇ ਜੀ ਪੱਗ ਲਾਹੁਣ ਦੀ ਗੱਲ ਹੈ, ਉੱਥੇ ਮੌਕੇ ਤੇ ਹੋਈ ਉੱਥੇ ਕੁਛ?
ਪੱਗ ਤਾਂ ਪੱਗ ਯਾਰ, ਹੁਣ ਉਹ ਇੱਕ ਤਾਂ ਮੇਰੇ ਗੱਲ ਸੁਣ ਵਾਧਾ ਕਰ ਗਏ ਇਹਦੇ ਤੇ, ਇੱਕ ਕਹੀ ਜਾਂਦੇ ਸਾਡੀਆਂ ਪੱਗਾਂ ਲਾਹਤੀਆਂ। ਹੁਣ ਪੱਗਾਂ ਨੂੰ ਵਿੱਚ ਕਿਉਂ ਲਿਆਈ ਉਹਦੇ ਆ?
ਵੀਰ ਜੀ, ਮੇਰਾ ਨਾਮ ਗੁਰਵਿੰਦਰ ਕੌਰ ਹੈਗਾ। ਵੀਰੇ, ਅੱਜ ਅਸੀਂ ਘਰੋਂ ਚੱਲੇ ਸੀਗੇ ਰੱਖੜੀਆਂ ਲੈਣ। ਪਾਪਾ ਤੇ ਮੈਂ ਅਲੱਗ ਸਕੂਟੀ ਤੇ ਸੀ, ਭਰਾ ਤੇ ਭਾਬੀ ਪਹਿਲਾਂ ਅੱਗੇ ਅੱਗੇ ਸੀ। ਪੰਕਜ ਨੇ ਕੁਝ ਬੰਦਿਆਂ ਨੂੰ ਲਿਆ ਕੇ ਘੇਰ ਲਿਆ ਤੇ ਭਰਾ ਨੂੰ ਬਹੁਤ ਕੁੱਟਿਆ ਮਾਰਿਆ। ਇਧਰੋਂ ਫਿਰ ਮੈਨੂੰ ਮੇਰੀ ਭਾਬੀ ਦਾ ਫੋਨ ਆਉਂਦਾ ਹੈ, ਜਦੋਂ ਪਾਪਾ ਛੁਡਾਉਣ ਲੱਗਦੇ ਆ ਤਾਂ ਇਹਨਾਂ ਨੇ ਪਾਪਾ ਨੂੰ ਬਹੁਤ ਕੁੱਟਿਆ। ਜਦੋਂ ਪੱਗਾਂ ਪੁੱਗਾਂ ਲਾਹੀਆਂ, ਮੈਂ ਪਕੜਿਆ ਤੇ ਇਹਨਾਂ ਨੇ ਮੈਨੂੰ ਵੀ ਮਤਲਬ ਬਹੁਤ ਮੁੱਕੇ ਵਗੈਰਾ ਮਾਰੇ, ਸਾਰਿਆਂ ਨੂੰ ਇਹਨਾਂ ਨੇ ਕੁੱਟਿਆ, ਕਿਉਂਕਿ ਉਹਨਾਂ ਨਾਲ ਬੰਦੇ ਕਾਫੀ ਹੈਗੇ ਸੀਗੇ, ਸਾਡੇ ਨਾਲ ਹੈ ਨਹੀਂ ਸੀਗੇ ਉਦੋਂ। ਤੇ ਭਰਾ ਇਹ ਆਪਣੇ ਡੋਡਾ ਸਵੀਟ ਹਾਊਸ ਤੇ।
ਲੜਾਈ ਹੋਈ ਕਿੱਥੇ ਜੀ? ਕਾਰਨ ਕੀ ਲੜਾਈ ਦਾ ਰਿਹਾ ਜੀ?
ਵੀਰੇ, ਕਾਫੀ ਟਾਈਮ ਪਹਿਲਾਂ ਨਾ ਪ੍ਰੋਪਰਟੀਆਂ ਲਿੱਤੀਆਂ ਸੀ, ਵਿੱਚ ਭੈਣ ਦਾ ਹਿੱਸਾ ਸੀਗਾ ਤੇ ਮਤਲਬ ਕਿ ਵਿੱਚ ਰਲ ਕੇ ਬਣਾਈਆਂ ਸੀ। ਜਿੱਦਾਂ ਕਿ ਹੁਣ ਇੱਕ ਕੋਠੀ 'ਚ ਆਪਾਂ ਬੈਠੇ ਹਾਂ, ਇੱਕ ਖਾਲੀ ਪਈ ਸੀ। ਉਧਰ ਇਹਨਾਂ ਨੇ ਮੇਰੀ ਭੈਣ ਨੂੰ ਜਿੱਦਾਂ ਗੁੰਮਰਾਹ ਕੀਤਾ, ਜਿੱਦਾਂ ਵੀ ਬਲੈਕਮੇਲ ਕੀਤਾ ਤੇ ਕੁਛ ਵੀ, ਇਸ ਚੀਜ਼ ਦਾ ਨਹੀਂ ਮੈਂ ਕੁਛ ਕਹਿ ਸਕਦੀ। ਆਪਦੇ ਵੱਲ ਕਰਕੇ ਇਹਨਾਂ ਨੇ ਉਧਰ ਕਬਜ਼ਾ ਕਰ ਲਿਆ ਤੇ ਜਦੋਂ ਅਸੀਂ ਇਹਨੂੰ ਸਮਝਾਉਂਦੇ ਰਹੇ ਪਿਆਰ ਨਾਲ ਕਿ ਇੱਦਾਂ ਨਾ ਕਰ, ਕਿਉਂਕਿ ਇਹਨੇ ਸਾਰਾ ਸਾਰਾ ਘਰ ਬਰਬਾਦ ਕਰਤਾ। ਭੈਣ ਨਾਲ ਸਾਡਾ 3 ਸਾਲ ਹੋ ਗਏ ਕੋਈ ਬੋਲਚਾਲ ਨਹੀਂ ਰਿਹਾ। ਇਹਨਾਂ ਨੇ ਇੰਨਾ ਮਤਲਬ ਹਰਾਸਮੈਂਟ ਕੀਤਾ ਹੋਇਆ। ਮੇਰੇ ਪਾਪਾ ਇੱਥੋਂ ਤੱਕ ਕਿ ਹੁਣ ਸੁਸਾਈਡ ਕਰਨ ਤੱਕ ਬਾਰੇ ਵੀ ਸੋਚ ਰਹੇ ਸੀ। ਮਤਲਬ ਕਿ ਇਸ ਬੰਦੇ ਨੂੰ ਇੰਨਾ ਸੋਚਣਾ ਚਾਹੀਦਾ ਕਿ ਮੇਰੇ ਮਦਰ ਵੀ ਹੈ ਨਹੀਂ, ਫਿਰ ਵੀ ਤੂੰ ਇੰਨਾ ਹਰਾਸਮੈਂਟ ਕਰਤੇ ਕਰੀ, ਇਹਨਾਂ ਧੀ ਨੂੰ ਵੀ ਫੋੜ ਦਿੱਤਾ, ਹਰ ਇੱਕ ਪਾਸੋਂ ਤੋਂ ਦੂਰ ਕਰ ਦਿੱਤਾ। ਇਦਾਂ ਕੋਈ ਸਹੀ ਗੱਲ ਨਹੀਂ ਗੀ।
ਕੁਝ ਬੰਦੇ ਸੀ ਪੰਕਜ ਨਰੂਲਾ ਹੈਗੇ, ਇੱਕ ਭੁਪਿੰਦਰ ਨਾਥ ਬੰਦਾ ਹੈ, ਇੱਕ ਦੋ ਜਣੇ ਹੋਰ ਨੇ। ਉਹਨਾਂ ਨੇ ਰਲ ਕੇ ਗੁੰਮਰਾਹ ਇਹਨਾਂ ਕੀਤਾ ਵੀ ਉਹ ਪ੍ਰੋਪਰਟੀ ਸਾਡੀ ਨਾਮ ਉਹਦੇ ਨਾਲ ਕਰਾਈ ਸੀ, ਪੈਸਾ ਸਾਡਾ ਲੱਗਿਆ ਸੀਗਾ। ਉਹ ਕੁਝ ਪ੍ਰੋਪਰਟੀ ਵੇਚ ਗਈ ਤੇ ਕੁਝ ਪ੍ਰੋਪਰਟੀ ਨੂੰ ਨਰੂਲੇ ਤੇ ਬਿਠਾ ਗਈ। ਉਹਦੇ 'ਚ ਨਰੂਲੇ ਕਬਜ਼ਾ ਕਰਾ ਰੱਖਿਆ ਉਹਨਾਂ ਨੇ। ਅਸੀਂ ਬੜੀ ਵਾਰੀ ਇਹਨਾਂ ਨੂੰ ਰੋਕਿਆ ਵੀ ਸਾਡਾ ਵੀ ਇਹਦੇ 'ਚ ਤਿੰਨ ਚਾਰ ਵਾਰੀ ਪੰਚਾਇਤਾਂ ਵੀ ਹੋਈਆਂ ਸਾਡੀਆਂ ਇਹਦੇ 'ਚ। ਆਪ ਮੋਹਰੀ ਹੋ ਕੇ ਇਹਨੇ ਕੋਠੀ ਵੀ ਖਾਲੀ ਕਰਾਈ ਹੈ ਜੀ ਪੰਚਾਇਤ 'ਚ ਹੋ ਕੇ, ਫਿਰ ਆਪ ਕੋਠੀ 'ਚ ਕਬਜ਼ਾ ਕਰਕੇ ਬਹਿ ਗਿਆ। ਤਾਂ ਅੱਜ ਅਸੀਂ ਕਲੋਨੀ ਬਾਹਰ ਨਿਕਲੇ ਸੀ ਤਾਂ ਮੈਨੂੰ ਇਹਨੇ ਗਾਲਾਂ ਕੱਢੀਆਂ ਨੇ। ਅਸੀਂ ਇਗਨੋਰ ਕਰਕੇ ਆ ਗਏ। ਮੈਂ ਚਲੋ ਇੱਥੇ ਡੋਡਾ ਸਵੀਟ ਹਾਊਸ ਨਾਲ ਰੱਖੜੀ ਲੈ ਕੇ ਚੱਲੇ ਸੀਗੇ, ਇੱਥੇ ਮੇਰੇ ਸਾਲਾ ਜੀ ਦੇ ਘਰ ਚੱਲੇ ਸੀਗੇ, ਘਰ ਦੇ ਨਾਲ ਸੀਗੇ। ਇਹਨੇ ਕੋਈ ਤਿੰਨ ਚਾਰ ਬੰਦੇ ਬੁਲਾ ਕੇ ਇਹਨਾਂ ਨੇ ਮੈਨੂੰ ਡੋਡਾ ਸਵੀਟ ਹਾਊਸ ਅੰਦਰ ਵਾੜ ਕੇ ਬਹੁਤ ਕੁੱਟਿਆ ਜੀ। ਮੇਰਾ ਬੱਖੀਆਂ ਤੇ ਇੱਕ ਢੂਈ ਸਿੱਧੀ ਨਹੀਂ ਹੋ ਰਹੀ ਹੈ, ਸਾਹ ਦੀ ਥੋੜੀ।
ਕਿੰਨੇ ਕੁੱਟਿਆ ਤੁਹਾਨੂੰ?
ਪੰਕਜ ਨਰੂਲਾ ਸੀਗਾ ਤੇ ਉਹਨਾਂ ਨੇ ਮੇਰੀ ਪੱਗ ਵੀ ਲਾਹੀ ਹੈ ਤੇ ਦਾੜੀ ਪੱਟਤੀ ਇਹਨਾਂ ਨੇ ਮੇਰੀ ਸਾਰੀ।
ਠੀਕ ਹੈ।
ਕਿੰਨੇ ਜਣੇ ਸੀ ਪੰਕਜ ਦੇ ਨਾਲ ਕੋਈ
ਇਹ ਆਪ ਇੱਕ ਪੰਕਜ ਸੀਗਾ, ਪੰਕਜ ਨਰੂਲਾ, ਤਿੰਨ ਚਾਰ ਜਣੇ ਹੋਰ ਸੀਗੇ ਇਹਦੇ ਨਾਲ ਜੀ।
ਪਤਾ?
ਪਹਿਲਾਂ ਦਾ ਜੀ ਇਹਨਾਂ ਨੇ ਹੁਣ ਦਸਤਾਰ ਦਸਤੂਰ ਲਾਈ ਤੇ ਸਿੱਖ ਕੌਮ ਦੀ ਕੋਈ ਮਾੜੀ ਤਾਂ ਹੈ ਨਹੀਂ ਜੀ। ਹਰੇਕ ਬੰਦਾ ਕੋਈ ਦਸਤਾਰ ਨੂੰ ਹੱਥ ਤਾਂ ਪਾ ਨਹੀਂ ਸਕਦਾ, ਦਸਤਾਰ ਨੂੰ ਹੱਥ ਪਾਉਂਦੇ ਜੀ। ਅਸੀਂ ਇਸ ਚੀਜ਼ ਦਾ ਨਿਆਂ ਮੰਗਦੇ ਹਾਂ।
ਝਗੜਾ ਹੋਇਆ ਕਿਵੇਂ ਸੀਗਾ, ਕਿਸ ਗੱਲ ਨਾਲ ਲੜਾਈ?
ਇਹਨਾਂ ਦੇ ਮਗਰ ਮਗਰ ਆਏ ਸੀਗੇ ਜੀ। ਇਹਨਾਂ ਦੇ ਉਹ ਪੁਰਾਣਾ ਕੋਈ ਝਗੜਾ ਹੈਗਾ ਸੀ ਪਿਛਲਾ ਤੇ ਉਹਨਾਂ ਕਰਕੇ ਇਹਨਾਂ ਨੂੰ ਮਾਰਿਆ ਪਹਿਲਾਂ, ਫਿਰ ਉਹਨਾਂ ਨੂੰ ਮਾਰਿਆ, ਫਿਰ ਉਹਦੇ ਸਾਹ ਦੀ ਲੜਾਈ ਹੋਈ ਆਹ ਨਰੂਲਾ ਜੀ, ਨਰੂਲਾ।
ਕਿੰਨੇ ਨੇ ਮਾਰਿਆ, ਕਿੰਨੇ ਨੇ ਜੀ?
Subscribe to One India channel and never miss an update.